ਬੀਤੀ ਰਾਤ ਪੂਰੇ Punjab ਸਮੇਤ ਪਟਿਆਲਾ ਜ਼ਿਲ੍ਹੇ ਦੇ ਵਿੱਚ ਹੋਈ ਭਾਰੀ ਗੜੇਮਾਰੀ ਔਰ ਮੀਂਹ ਮੀਂਹ ਦੇ ਕਾਰਨ ਜਿੱਥੇ ਕਿਸਾਨਾਂ ਨੂੰ ਚਿੰਤਾ ਵਧਾ ਦਿੱਤੀ ਹੈ, ਉੱਥੇ ਹੀ ਜਿਹੜੀ ਕਿ ਪ੍ਰਸ਼ਾਸਨ ਦੇ ਦਾਅਵਿਆਂ ਦੀ ਪੋਲ ਵੀ ਖੁੱਲੀ ਹੈ, ਕਿਉਂਕਿ ਅਨਾਜ ਮੰਡੀ ਜਿਹੜੀ ਕਿ ਮੰਡੀ ਅਨਾਜ ਮੰਡੀ ਪਟਿਆਲਾ ਦੀ ਹੋ ਗਈ ਜਾਂ ਹੋਰ ਸਬ ਡਿਵੀਜ਼ਨਾਂ ਦੀਆਂ ਜਿਹੜੀਆਂ ਮੰਡੀਆਂ ਹੋ ਗਈਆਂ, ਉਹਨਾਂ ਦੇ ਵਿੱਚ ਪ੍ਰਸ਼ਾਸਨ ਦੇ ਦਾਅਵਿਆਂ ਦੀ ਪੋਲ ਖੁੱਲ੍ਹਦੀ ਸਾਫ਼ ਨਜ਼ਰ ਆਈ ਹੈ ਕਿ ਜਿਹੜੇ ਕਣਕਾਂ ਦੇ ਥੱਲੇ ਰੱਖਣ ਵਾਲੇ ਰੈਕ ਹੈ, ਰੈਕ ਤੱਕ ਜਿਹੜੇ ਕਿ ਘੱਟ ਸੀ, ਸਾਰੇ ਕਿਸਾਨਾਂ ਦੀ ਜਿਹੜੀ ਕਿ ਕਣਕ ਸਾਰੀ ਭਿੱਜ ਗਈ ਹੈ, ਢੇਰੀਆਂ ਲੱਗੀਆਂ ਪਈਆਂ। ਉਸ ਤੋਂ ਇਲਾਵਾ ਜਿਹੜੇ ਹੋਰ ਕਿਸਾਨਾਂ ਦੀ ਹਜੇ ਕਣਕ ਵਾਢੀ ਵੀ ਹੋਣੀ ਹੈ, ਪਰ ਉਸ ਤੋਂ ਇਲਾਵਾ ਜਿਹੜੀ ਤੂੜੀ ਬੰਨੀ ਹੈ ਉਸ 'ਤੇ ਵੀ ਭਾਰੀ ਨੁਕਸਾਨ ਹੋਇਆ, ਜਿਸ ਦੇ ਕਾਰਨ ਕਿਸਾਨਾਂ ਨੂੰ ਤਾਂ ਨੁਕਸਾਨ ਹੋਇਆ, ਉੱਥੇ ਹੀ ਆਮ ਲੋਕਾਂ ਨੂੰ ਵੀ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਸ਼ਹਿਰ ਦੇ ਵਿੱਚ ਜਿਹੜੇ ਜਿਵੇਂ ਕਿ ਸ਼ਹਿਰ ਦੀ ਬਾਰਾਦਰੀ ਹੋ ਗਈ ਜਾਂ ਨਾਭਾ ਰੋਡ, ਰਾਜਪੁਰਾ ਰੋਡ, ਵੱਖ-ਵੱਖ ਥਾਵਾਂ ਤੇ ਰਾਤ ਦਰੱਖਤ ਵੀ ਗਿਰੇ ਨੇ ਜਿਹੜੇ ਕਿ ਸੁੱਕੇ ਸੀ। ਉਸ ਤੋਂ ਇਲਾਵਾ ਜਾਨੀ ਨੁਕਸਾਨ ਕੋਈ ਇਹੋ ਜਿਹਾ ਨਹੀਂ ਹੋਇਆ ਪਟਿਆਲੇ ਦੀ ਜੇ ਸ਼ਹਿਰ ਦੀ ਗੱਲ ਕਰੀਏ, ਪਰ ਉਹ ਜਿਹੜੀ ਕਿ ਲੋਕਾਂ ਦੀ ਗੱਡੀਆਂ ਦੇ ਸ਼ੀਸ਼ੇ ਤੱਕ ਟੁੱਟੇ ਗਏ। ਜਿਹੜਾ ਤੂਫਾਨ ਸੀ ਬਹੁਤ ਹੀ ਜ਼ਿਆਦਾ ਸਪੀਡ ਦੇ ਨਾਲ ਜਿਹੜਾ ਤੂਫਾਨ ਆਇਆ, ਭਾਵੇਂ ਮੌਸਮ ਵਿਭਾਗ ਨੇ ਜਿਹੜਾ ਕਿ ਤਿੰਨ ਦਿਨ ਦਾ ਅਲਰਟ ਜਾਰੀ ਕੀਤਾ ਸੀ ਕਿ Punjab ਦੇ ਵਿੱਚ ਭਾਰੀ ਮੀਂਹ ਪੈ ਸਕਦੀ ਹੈ, ਗੜੇਮਾਰੀ ਹੋ ਸਕਦੀ ਹੈ, ਪਰ ਕਿਸਾਨਾਂ ਦੀ ਜਿਹੜੀ ਕਿ ਮਾਰ ਬਹੁਤ ਜ਼ਿਆਦਾ ਪਈ ਹੈ। ਤਸਵੀਰਾਂ ਵੀ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਮੰਡੀ ਦੇ ਵਿੱਚ ਜਿਹੜੀਆਂ ਢੇਰੀਆਂ ਲੱਗੀਆਂ ਪਈਆਂ ਬੋਰੀ ਦੀਆਂ ਕਣਕ ਦੀਆਂ, ਉਹ ਕਿਵੇਂ ਸਾਰੀਆਂ ਭਿੱਜ ਗਈਆਂ। ਔਰ ਕਿਆ ਬੇਸ਼ੱਕ ਸਰਕਾਰ ਲੱਖ ਲੱਖ ਦਾਅਵੇ ਕਰਦੀ ਹੈ, ਪ੍ਰਸ਼ਾਸਨ ਦਾਅਵੇ ਕਰਦਾ ਹੈ, ਪਰ ਜਿਹੜੇ ਕਿ ਜਿਹੜੀ ਰਿਐਲਿਟੀ ਚੈੱਕ ਹੈ ਉਹ ਤੁਹਾਨੂੰ ਤਸਵੀਰਾਂ 'ਚ ਸਾਫ਼ ਦਿਖ ਸਕਦੀ ਹੈ ਕਿ ਮੰਡੀ ਦੇ ਵਿੱਚ ਕਿਸਾਨਾਂ ਦਾ ਭਾਰੀ ਰਾਤ ਜਿਹੜਾ ਮੀਂਹ ਪਿਆ ਉਸ ਕਰਕੇ ਕਿੰਨਾ ਕੁ ਨੁਕਸਾਨ ਹੋਇਆ। ਪਟਿਆਲਾ ਤੋਂ On Air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ। ਬੀਤੀ ਰਾਤ ਪੂਰੇ Punjab ਸਮੇਤ ਪਟਿਆਲਾ ਜ਼ਿਲ੍ਹੇ ਦੇ ਵਿੱਚ ਹੋਈ ਭਾਰੀ ਗੜੇਮਾਰੀ ਔਰ ਮੀਂਹ ਮੀਂਹ ਦੇ ਕਾਰਨ ਜਿੱਥੇ ਕਿਸਾਨਾਂ ਨੂੰ ਚਿੰਤਾ ਵਧਾ ਦਿੱਤੀ ਹੈ, ਉੱਥੇ ਹੀ ਜਿਹੜੀ ਕਿ ਪ੍ਰਸ਼ਾਸਨ ਦੇ ਦਾਅਵਿਆਂ ਦੀ ਪੋਲ ਵੀ ਖੁੱਲੀ ਹੈ, ਕਿਉਂਕਿ ਅਨਾਜ ਮੰਡੀ ਜਿਹੜੀ ਕਿ ਮੰਡੀ ਅਨਾਜ ਮੰਡੀ ਪਟਿਆਲਾ ਦੀ ਹੋ ਗਈ ਜਾਂ ਹੋਰ ਸਬ ਡਿਵੀਜ਼ਨਾਂ ਦੀਆਂ ਜਿਹੜੀਆਂ ਮੰਡੀਆਂ ਹੋ ਗਈਆਂ, ਉਹਨਾਂ ਦੇ ਵਿੱਚ ਪ੍ਰਸ਼ਾਸਨ ਦੇ ਦਾਅਵਿਆਂ ਦੀ ਪੋਲ ਖੁੱਲ੍ਹਦੀ ਸਾਫ਼ ਨਜ਼ਰ ਆਈ ਹੈ ਕਿ ਜਿਹੜੇ ਕਣਕਾਂ ਦੇ ਥੱਲੇ ਰੱਖਣ ਵਾਲੇ ਰੈਕ ਹੈ, ਰੈਕ ਤੱਕ ਜਿਹੜੇ ਕਿ ਘੱਟ ਸੀ, ਸਾਰੇ ਕਿਸਾਨਾਂ ਦੀ ਜਿਹੜੀ ਕਿ ਕਣਕ ਸਾਰੀ ਭਿੱਜ ਗਈ ਹੈ, ਢੇਰੀਆਂ ਲੱਗੀਆਂ ਪਈਆਂ। ਉਸ ਤੋਂ ਇਲਾਵਾ ਜਿਹੜੇ ਹੋਰ ਕਿਸਾਨਾਂ ਦੀ ਹਜੇ ਕਣਕ ਵਾਢੀ ਵੀ ਹੋਣੀ ਹੈ, ਪਰ ਉਸ ਤੋਂ ਇਲਾਵਾ ਜਿਹੜੀ ਤੂੜੀ ਬੰਨੀ ਹੈ ਉਸ 'ਤੇ ਵੀ ਭਾਰੀ ਨੁਕਸਾਨ ਹੋਇਆ, ਜਿਸ ਦੇ ਕਾਰਨ ਕਿਸਾਨਾਂ ਨੂੰ ਤਾਂ ਨੁਕਸਾਨ ਹੋਇਆ, ਉੱਥੇ ਹੀ ਆਮ ਲੋਕਾਂ ਨੂੰ ਵੀ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਸ਼ਹਿਰ ਦੇ ਵਿੱਚ ਜਿਹੜੇ ਜਿਵੇਂ ਕਿ ਸ਼ਹਿਰ ਦੀ ਬਾਰਾਦਰੀ ਹੋ ਗਈ ਜਾਂ ਨਾਭਾ ਰੋਡ, ਰਾਜਪੁਰਾ ਰੋਡ, ਵੱਖ-ਵੱਖ ਥਾਵਾਂ ਤੇ ਰਾਤ ਦਰੱਖਤ ਵੀ ਗਿਰੇ ਨੇ ਜਿਹੜੇ ਕਿ ਸੁੱਕੇ ਸੀ। ਉਸ ਤੋਂ ਇਲਾਵਾ ਜਾਨੀ ਨੁਕਸਾਨ ਕੋਈ ਇਹੋ ਜਿਹਾ ਨਹੀਂ ਹੋਇਆ ਪਟਿਆਲੇ ਦੀ ਜੇ ਸ਼ਹਿਰ ਦੀ ਗੱਲ ਕਰੀਏ, ਪਰ ਉਹ ਜਿਹੜੀ ਕਿ ਲੋਕਾਂ ਦੀ ਗੱਡੀਆਂ ਦੇ ਸ਼ੀਸ਼ੇ ਤੱਕ ਟੁੱਟੇ ਗਏ।
ਜਿਹੜਾ ਤੂਫਾਨ ਸੀ, ਬਹੁਤ ਹੀ ਜ਼ਿਆਦਾ ਸਪੀਡ ਦੇ ਨਾਲ ਜਿਹੜਾ ਤੂਫਾਨ ਆਇਆ। ਭਾਵੇਂ ਮੌਸਮ ਵਿਭਾਗ ਨੇ ਜਿਹੜਾ ਕਿ ਤਿੰਨ ਦਿਨ ਦਾ ਅਲਰਟ ਜਾਰੀ ਕੀਤਾ ਸੀ ਕਿ Punjab ਦੇ ਵਿੱਚ ਭਾਰੀ ਮੀਂਹ ਪੈ ਸਕਦੀ ਹੈ, ਗੜੇਮਾਰੀ ਹੋ ਸਕਦੀ ਹੈ, ਪਰ ਕਿਸਾਨਾਂ ਦੀ ਜਿਹੜੀ ਕਿ ਮਾਰ ਬਹੁਤ ਜ਼ਿਆਦਾ ਪਈ ਹੈ। ਤਸਵੀਰਾਂ ਵੀ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਮੰਡੀ ਦੇ ਵਿੱਚ ਜਿਹੜੀਆਂ ਢੇਰੀਆਂ ਲੱਗੀਆਂ ਪਈਆਂ ਬੋਰੀ ਦੀਆਂ ਕਣਕ ਦੀਆਂ, ਉਹ ਕਿਵੇਂ ਸਾਰੀਆਂ ਭਿੱਜ ਗਈਆਂ। ਔਰ ਕਿਆ ਬੇਸ਼ੱਕ ਸਰਕਾਰ ਲੱਖ ਲੱਖ ਦਾਅਵੇ ਕਰਦੀ ਹੈ, ਪ੍ਰਸ਼ਾਸਨ ਦਾਅਵੇ ਕਰਦਾ ਹੈ, ਪਰ ਜਿਹੜੇ ਕਿ ਜਿਹੜੀ ਰਿਐਲਿਟੀ ਚੈੱਕ ਹੈ ਉਹ ਤੁਹਾਨੂੰ ਤਸਵੀਰਾਂ 'ਚ ਸਾਫ਼ ਦਿਖ ਸਕਦੀ ਹੈ ਕਿ ਮੰਡੀ ਦੇ ਵਿੱਚ ਕਿਸਾਨਾਂ ਦਾ ਭਾਰੀ ਰਾਤ ਜਿਹੜਾ ਮੀਂਹ ਪਿਆ, ਉਸ ਕਰਕੇ ਕਿੰਨਾ ਕੁ ਨੁਕਸਾਨ ਹੋਇਆ। ਪਟਿਆਲਾ ਤੋਂ On Air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।